ਇੱਕ ਜਿਹੜਾ ਚੋਰਾਂ ਦੇ ਤਿੰਨ ਚੋਰ ਨੇ ਜਿਹੜੇ ਫੜੇ ਹੈਗੇ ਆ, ਜਿਨ੍ਹਾਂ ਨੇ ਆਪਣੇ ਏਰੀਏ ਦੇ ਵਿੱਚ ਤਲਵਾੜਾ Dasuya ਏਰੀਏ ਦੇ ਵਿੱਚ ਚੋਰੀਆਂ ਕੀਤੀਆਂ ਸੀ, ਉਹਨਾਂ ਨੂੰ Dasuya ਪੁਲਿਸ ਵੱਲੋਂ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਪ੍ਰਾਪਤ ਹੋਈ ਹੈ। ਸੋ ਇਹ ਸਾਡੇ ਦਸੂਹੇ ਦੇ ਵਿੱਚ ਤੁਹਾਨੂੰ ਵੀ ਪਤਾ ਹੀ ਹੈ ਵੀ ਦੋ ਤਿੰਨ ਚੋਰੀਆਂ ਜਿਹੜੀਆਂ ਹੋਈਆਂ ਸੀ ਅਤੇ ਕੁਛ ਤਲਵਾੜੇ ਦੇ ਵਿੱਚ ਵੀ ਹੋਈਆਂ ਸੀ। ਉਹ ਚੋਰੀਆਂ ਦੇ ਵਿੱਚ ਇਹ ਜਿਹੜੇ ਅਸੀਂ ਜਦੋਂ ਟਰੇਸ ਕੀਤੇ ਤਾਂ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਅਤੇ ਇਹਨਾਂ ਨੇ ਸਾਡੇ ਤਲਵਾੜਾ ਅਤੇ Dasuya ਏਰੀਏ ਦੇ ਵਿੱਚ ਚੋਰੀਆਂ ਕੀਤੀਆਂ ਸੀ। ਅਤੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਨਾਮ ਇਸ ਪ੍ਰਕਾਰ ਹਨ: ਗੁਰਦਿੱਤਾ ਉਰਫ ਗਗਨ ਪੁੱਤਰ ਜੋਗਿੰਦਰਪਾਲ ਵਾਸੀ ਪਿੰਡ ਉੱਚੀ ਬਸੀ, ਇੱਕ ਪੰਕਜ ਉਰਫ ਚਨੌਤਾ ਪੁੱਤਰ ਕਰਤਾਰ ਸਿੰਘ ਵਾਸੀ ਫੱਤੂਵਾਲ ਥਾਣਾ ਮੁਕੇਰੀਆਂ ਅਤੇ ਸਮਿਤ ਕੁਮਾਰ ਉਰਫ ਬਾਜ ਪੁੱਤਰ ਬਲ ਬਲਵਿੰਦਰ ਕੁਮਾਰ ਵਾਸੀ ਚਰਖਾ ਕਲੋਨੀ ਮੁਕੇਰੀਆਂ। ਇਹ ਜਿਹੜੇ ਦੋਸ਼ੀ ਹੈਗੇ ਇਹਨਾਂ ਨੂੰ ਪੁਲਿਸ ਪਾਰਟੀ ਵੱਲੋਂ ਸਾਡੇ ਏਐਸਆਈ ਸਰਬਜੀਤ ਸਿੰਘ ਵੱਲੋਂ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਅਤੇ ਸਾਡੇ ਮੁਕੱਦਮੇ ਜਿਹੜੇ ਸਾਡੇ ਦਰਜ ਹੋਏ ਸੀ, ਮੁਕੱਦਮਾ ਨੰਬਰ ਇੱਕ ਸੌ ਸੱਠ ਮਿਤੀ ਇੱਕ ਅੱਠ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਇਕੱਤੀ ਤਿੰਨ ਤੇ ਤਿੰਨ ਤਿੰਨ ਸੌ ਪੰਜ ਬੀ ਐਨ ਐਸ ਤਹਿਤ ਥਾਣਾ Dasuya ਇੱਕ ਮੁਕੱਦਮਾ ਦਰਜ ਹੋਇਆ ਸੀ, ਜਿਸ ਮੁਕੱਦਮੇ ਵਿੱਚ ਇਹ ਲੋੜੀਂਦੇ ਸੀ ਅਤੇ ਇਹਨਾਂ ਦੀ ਗ੍ਰਿਫਤਾਰ ਪਾਈ ਗਈ ਹੈ। ਅਤੇ ਇਹਨਾਂ ਪਾਸੋਂ ਇੱਕ ਜਿਹੜਾ ਵਾਰਦਾਤ ਹੋਈ ਸੀ ਗੰਗਾ ਚੱਕ, ਉੱਥੇ ਇੱਕ ਮੋਬਾਇਲ ਫੋਨ ਅਤੇ ਗੋਲਡ ਅਤੇ ਇੱਕ ਕੈਸ਼ ਇਹਨਾਂ ਨੇ ਚੋਰੀ ਜਿਹੜੇ ਕੀਤਾ ਸੀਗਾ, ਉਹਦੇ 'ਚੋਂ ਇੱਕ ਮੋਬਾਇਲ ਫੋਨ ਜਿਹੜਾ ਉਹ ਬਰਾਮਦ ਹੋ ਕੀਤਾ ਜਾ ਚੁੱਕਿਆ। ਅਤੇ ਉਸ ਵਾਰਦਾਤ ਦੌਰਾਨ ਜਿਹੜੀ ਇਹਨਾਂ ਨੇ ਇੱਕ ਵਹੀਕਲ ਸਕੂਟਰੀ ਜਿਹੜੀ ਪੀ ਵੀ ਚੁਰੰਜਾ ਜੇ ਸਤਾਰਾਂ ਇਕਹੱਤਰ ਜਿਹੜੀ ਵਰ ਵਾਰਦਾਤ ਦੌਰਾਨ ਵਰਤੀ ਸੀ, ਉਹ ਵੀ ਪੁਲਿਸ ਵੱਲੋਂ ਰਿਕਵਰ ਕੀਤੀ ਜਾ ਚੁੱਕੀ ਹੈ। ਬਾਕੀ ਜਿਹੜਾ ਇਹਨਾਂ ਪਾਸੋਂ ਦੋ ਕੁ ਹਜ਼ਾਰ ਭਾਰਤੀ ਕਰੰਸੀ ਜਿਹੜੀ ਹੈਗੀ ਆ ਉਹ ਵੀ ਰਿਕਵਰ ਕੀਤੀ ਜਾ ਚੁੱਕੀ ਹੈ। ਹੁਣ ਜਿਹੜੇ ਇਹ ਦੋਸ਼ੀ ਹਨ ਇਹ ਸਾਡੇ ਕੋਲੇ ਪੁਲਿਸ ਰਿਮਾਂਡ 'ਤੇ ਹਨ ਅਤੇ ਅਸੀਂ ਫਰਦਰ ਹੋਰ ਇਹਨਾਂ ਦੀ ਇੰਟਰੋਗੇਸ਼ਨ ਕਰ ਰਹੇ ਹੈਗੇ ਹਾਂ ਵੀ ਇਹ ਫਿਲਹਾਲ ਹੋਰ ਕਿੱਥੇ ਕਿੱਥੇ ਇਹਨਾਂ ਨੇ ਏਰੀਏ ਦੇ ਵਿੱਚ ਚੋਰੀਆਂ ਕੀਤੀਆਂ ਹਨ ਅਤੇ ਇਹਨਾਂ ਦੇ ਨਾਲ ਹੋਰ ਕਿਹੜੇ ਕਿਹੜੇ ਹੋਰ ਜਿਹੜੇ ਇਹਨਾਂ ਦੇ ਦੋਸ਼ੀ ਆ ਸਹਿ ਮੈਂਬਰ ਜਿਹੜੇ ਹੈਗੇ ਆ ਇਹਨਾਂ ਨਾਲ ਜੁੜੇ ਹੈਗੇ, ਉਹਨਾਂ ਬਾਰੇ ਪੁਲਿਸ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਕੀ ਇਹਨਾਂ ਤੇ ਪਹਿਲਾਂ ਵੀ ਕਿਤੇ ਮਾਮਲੇ ਦਰਜ ਹੈਗੇ ਇਹਨਾਂ ਤੇ?
ਹਾਂਜੀ, ਆਪਣੇ ਕੋਲੇ ਜਿਹੜਾ ਦੋਸ਼ੀ ਸੁਮਿਤ ਕੁਮਾਰ ਉਰਫ ਬਾਜ ਪੁੱਤਰ ਬਲਵਿੰਦਰ ਸਿੰਘ ਹੈ, ਇਹਦੇ ਖਿਲਾਫ ਪਹਿਲਾਂ ਥਾਣਾ ਮੁਕੇਰੀਆਂ ਅਤੇ ਹਾਜੀਪੁਰ ਦੇ ਟੋਟਲ ਤਿੰਨ ਮੁਕੱਦਮੇ ਦਰਜ ਅਤੇ ਦੋਸ਼ੀ ਜਿਹੜਾ ਪੰਕਜ ਉਰਫ ਚਨੌਤਾ ਹੈ ਪੁੱਤਰ ਕਰਤਾਰ ਵਾਸੀ ਫੱਤੂਵਾਲ, ਇਹਦੇ ਆਪਣੇ ਥਾਣਾ ਮੁਕੇਰੀਆਂ ਤਲਵਾੜਾ ਦੇ ਵਿੱਚ ਕੁੱਲ ਟੋਟਲ ਛੇ ਮੁਕੱਦਮੇ ਦਰਜ ਹਨ।